ਜੀ ਜੀ।
ਘਰ ਦੁਆਰੇ ਕੀ ਮਤਲਬ?
ਅ, ਮੇਰੇ ਨਾਲ ਐਕਚੁਅਲੀ ਦੋ ਕੁ ਮਹੀਨੇ ਪਹਿਲਾਂ ਹੀ ਅਸੀਂ ਇਕੱਠੇ ਹੋਏ ਸੀਗੇ ਸਟੂਡੀਓ 'ਚ। ਮੈਂ ਕੰਵਰ ਬਾਈ ਨਾਲ ਵੀ ਉਹੀ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਅ, ਮੇਰਾ ਟਾਈਮ ਸੀ ਡਬਿੰਗ ਦਾ, ਪਰ ਉਹ ਪਹਿਲਾਂ ਲੱਗੇ ਹੋਏ ਸੀ ਡਬਿੰਗ ਕਰਨ, ਅਤੇ ਮੈਨੂੰ ਕਹਿੰਦੇ, ਵੀਰੇ ਮੈਂ ਦੋ ਮਿੰਟ ਸਿਰਫ ਹੋਰ ਕਰਨਾ ਅਤੇ ਡੱਬ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਦੋ ਮਿੰਟ ਕਰਦੇ ਕਰਦੇ ਅਸੀਂ ਦੋ ਢਾਈ ਘੰਟੇ ਇਕੱਠੇ ਗੱਲਾਂ ਬਾਤਾਂ ਕਰਦੇ ਰਹੇ। ਮੈਨੂੰ ਉਹੀ ਰੀਕਾਲ ਹੋ ਰਹੀਆਂ। ਮੈਂ ਹੁਣ ਪਰਸੋਂ ਵੀ ਆਇਆ ਸੀ ਪਤਾ ਲੈਣ, ਅਤੇ ਮੈਨੂੰ ਮੈਂ ਬੇਟੇ ਨੂੰ ਦੱਸ ਕੇ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਬਾਬਾ ਜੀ ਤੋਂ ਪ੍ਰੇ ਕਰੀਂ ਕਿ ਮੇਰੇ ਫਰੈਂਡ ਨਾ ਠੀਕ ਨਹੀਂ ਗੇ, ਉਹ ਠੀਕ ਹੋ ਜਾਣ। ਮੈਂ ਜਦੋਂ ਘਰ ਗਿਆ ਅਤੇ ਮੈਨੂੰ ਜਾਂਦੇ ਨੂੰ ਉਹਨੇ ਪੁੱਛਿਆ ਕਿ ਪਾਪਾ, ਵੋ ਆਪਕੇ ਫਰੈਂਡ ਠੀਕ ਹੈ, ਰਾਜਵੀਰ ਭਾਜੀ? ਅਤੇ ਮੈਂ ਕਿਹਾ ਨਹੀਂ, ਅਜੇ ਠੀਕ ਨਹੀਂ ਗੇ, ਬਟ ਤੂੰ ਦੁਆ ਕਰ ਕਿ ਜਲਦੀ ਜਲਦੀ ਠੀਕ ਹੋਣ। ਬੱਚੇ ਵੀ ਦੁਆ ਕਰ ਰਹੇ ਨੇ ਰਾਜਵੀਰ ਵਾਸਤੇ, ਅਸੀਂ ਸਾਰੀ ਇੰਡਸਟਰੀ ਤਾਂ ਕਰ ਹੀ ਰਹੀ ਹਾਂ। Let's hope for the best ਕਿ ਠੀਕ ਹੋਵੇ, ਆਪਣੇ ਘਰ ਜਲਦੀ ਜਲਦੀ ਆਵੇ, ਆਪਣੇ ਬੱਚਿਆਂ ਨਾਲ ਖੇਡੇ, ਕਿਉਂਕਿ ਬੀਇੰਗ ਅ ਫਾਦਰ ਮੈਂ ਵੀ ਇਹ ਸਮਝ ਸਕਦਾ। ਅ, ਦੋ ਬੱਚੇ ਆ ਰਾਜਵੀਰ ਦੇ, ਇੱਕ ਬੇਟੀ ਇੱਕ ਬੇਟਾ, ਉਹ ਉਡੀਕਦੇ ਆ ਉਹਨੂੰ। ਬਸ ਬਾਬਾ ਜੀ ਅੱਗੇ ਇਹੀ ਅਰਦਾਸ ਹੈ ਕਿ ਜਲਦੀ ਜਲਦੀ ਠੀਕ ਹੋ ਕੇ ਵਾਪਸ ਆਵੇ।
ਗੱਲ ਇਹ ਹੈ ਜੀ ਕਿ ਅਹ ਬੇਟਾ, ਮੈਂ ਕੰਵਰ ਜੀ ਦਾ ਵੀ ਸ਼ੁਕਰਗੁਜ਼ਾਰ, ਕਿਉਂਕਿ ਤੇਰਾ ਦੇਖਣ ਨੂੰ ਦਿਲ ਕਰਦਾ।
ਹਾਂਜੀ।
ਮੈਂ ਕਿਹਾ ਵੈਸੇ ਤਾਂ ਮੈਂ ਮਾਤਾ ਜੀ ਨੂੰ ਮਿਲ ਲਿਆ, ਮਾਤਾ ਜੀ ਕੋਲ ਬਹਿ ਲਿਆ, ਉਹਨਾਂ ਦੇ ਮਦਰ ਕੋਲ, ਲੇਕਿਨ ਮੇਰਾ ਮਨ ਕਰਦਾ, ਮੈਂ ਮੈਂ ਵੈਸੇ ਵੀ ਨਹੀਂ ਉਹਨਾਂ ਨੂੰ ਕਦੀ ਮਿਲਿਆ, ਟੀ ਵੀ 'ਚ ਹੀ ਦੇਖਿਆ।
ਹਾਂਜੀ।
ਮੈਂ ਕਿਹਾ ਮੈਂ ਉੱਪਰ ਜਾ ਕੇ ਵੇਖਣਾ ਚਾਹੁੰਦਾ ਆਪਣੀਆਂ ਅੱਖਾਂ ਨਾਲ, ਅਤੇ ਫਿਰ ਉਹਨਾਂ ਨੇ ਅਲਾਓ ਕਰ ਦਿੱਤਾ। ਅਹ ਮੇਰਾ ਅਹ ਕਿਉਂਕਿ ਆਪਾਂ ਸਾਰੇ ਅਹਿਲੇ ਔਲਾਦ ਹਾਂ, ਬੱਚਿਆਂ ਵਾਲੇ ਹਾਂ, we can relate, we can feel ਕਿ ਉਹਨਾਂ ਦੀ ਮਾਂ ਦੀ ਇਸ ਟਾਈਮ ਕੈਫੀਅਤ ਕੀ ਹੋਏਗੀ, ਉਹਦੇ ਘਰੋਂ ਬੇਟੀ ਆ, ਉਹਦੀ ਕੀ ਕੈਫੀਅਤ ਹੋਏਗੀ। ਇੱਕ ਵਾਰੀ ਫਿਰ ਮੈਂ ਇਹ ਕਹਿੰਦਾ ਕਿ ਜਿੱਥੇ ਅਰਦਾਸ ਕਰਦੇ ਹਾਂ, ਰੱਬ ਨੂੰ ਕਹੀਏ ਥੋੜ੍ਹੇ ਥੋੜ੍ਹੇ ਦਿਨ ਸਾਡੇ ਲੈ ਲਓ ਜੀ। ਕਰੋੜਾਂ ਉਹਦੇ ਤਾਂ ਦੇਖੋ ਨਾ, ਜੇ ਦੋ ਦੋ ਚਾਰ ਚਾਰ ਦਿਨ ਵੀ ਲਵੇ ਸਾਡੀ ਉਮਰ ਦੇ, ਤੇ ਕਰੋੜਾਂ ਲੋਕ ਉਹਨਾਂ ਦੇ ਉਹਦੇ ਫੈਨ ਕਰਦੇ। ਅਸੀਂ ਤਾਂ ਸਾਰਾ ਕੁਛ ਕੁਰਬਾਨ ਕਰਨ ਲਈ ਤਿਆਰ ਹੈ ਜੀ। ਤੋ ਬਾਕੀ ਕਰਿਸ਼ਮੇ ਹੋਣ ਲਈ ਹੈ। ਇੱਕ ਵਾਰੀ ਫਿਰ ਮੈਂ ਬੇਨਤੀ ਕਰਾਂਗਾ ਰੱਬ ਸੋਹਣੇ ਅੱਗੇ ਕਿ ਝੋਲੀ 'ਚ ਖੈਰ ਪਾ ਦੇ, ਮਾਂ ਦੀ ਮਾਂ ਦੀ ਝੋਲੀ 'ਚ ਖੈਰ ਪਾ ਦੇ, ਉਹਦਾ ਸਦਕਾ।